ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਅਸੀਂ ਆਏ ਹਾਂ ਗੁਰੂ ਘਰ ਤਲਵੰਡੀ ਦਮਦਮਾ ਸਾਹਿਬ, ਮੁੜ ਚੱਲੇ ਅਸੀਂ। ਤੇ ਪਾਠ ਕਰਨ ਆਏ ਸੀ, ਚੁਪਹਿਰਾ ਸਾਹਿਬ ਕੱਟਣ। ਪਾਠ ਚੱਲਦੇ ਆ ਨਾ ਬਾਬਾ ਦੀਪ ਸਿੰਘ ਦੇ gurudwara sahib ਦੇ ਵਿੱਚ। ਦੇਖੋ ਤਲਵੰਡੀ। ਲਓ ਜੀ, ਆ ਗਏ ਅਸੀਂ ਤਲਵੰਡੀ ਤੋਂ। ਅਸੀਂ ਹਾਂ ਤਲਵੰਡੀ ਦਮਦਮਾ ਸਾਹਿਬ, ਬਾਬਾ ਦੀਪ ਸਿੰਘ ਸ਼ਹੀਦ ਦਾ gurudwara sahib ਉੱਥੇ। ਤੇ ਉੱਥੇ ਨਾ ਚੁਪਹਿਰਾ ਸਾਹਿਬ ਕੱਟਣ ਜਾਂਦੇ ਨੇ ਹਰ ਐਤਵਾਰ। ਤੇ ਉੱਥੇ ਚਲੋ 4 ਘੰਟੇ ਸਮਝ ਲਓ ਵਿੱਚ ਹੀ ਆਉਣ ਜਾਣ ਸਾਰੇ ਸਾਡੀ ਹਾਜ਼ਰੀ ਲੱਗ ਜਾਂਦੀ ਹੈ। ਹੁਣ ਤਾਂ ਵੈਸੇ ਅਸੀਂ ਮੈਨੂੰ ਲੱਗਦਾ ਮੈਂ ਜਪਜੀ ਸਾਹਿਬ ਦੇ ਅਸੀਂ ਕਰਦੇ ਹੁੰਦੀਆਂ ਦੋ ਪਾਠ, ਤੇ ਇੱਕ ਚੌਪਈ ਸਾਹਿਬ ਦਾ ਤੇ ਸੁਖਮਨੀ ਸਾਹਿਬ ਦਾ। ਤੇ ਮੈਂ ਜਾਂਦੀ ਹੁੰਦੀ ਹਾਂ, ਇੱਕ ਦੋ ਮੇਰੀਆਂ ਇੱਧਰ ਹੈਗੀਆਂ ਕੋਈ ਮੇਰੇ ਫਰੈਂਡ ਹੀ ਆ ਮੇਰੀਆਂ, ਅਸੀਂ ਜਾਂਦੀਆਂ ਹੁੰਦੀਆਂ ਤਿੰਨੇ। ਤੇ ਆਏਂ ਆ ਜੀ, ਪਤਾ ਕੀ ਗੱਲ ਹੈ, ਮੇਰੇ ਹਸਬੈਂਡ ਅਜੇ ਤੱਕ ਤਾਂ ਹੈਗੇ ਬਿਮਾਰ, ਸ਼ੂਗਰ ਵਧੀ ਰਹਿੰਦੀ ਹੈ। ਸ਼ੂਗਰ ਕਰਕੇ ਨਹੀਂ ਇੱਕ ਐਂ ਪਰਮਾਤਮਾ ਮੂਹਰੇ ਅਰਦਾਸ ਇਹੀ ਕਰੀਦੀ ਆ, ਸੱਚੇ ਪਾਤਸ਼ਾਹ ਬੇਟੇ ਦੇ ਵੀ ਪੱਥਰੀ ਹੈ ਪਿੱਤੇ 'ਚ ਤੇ ਨੂੰਹ ਦਾ ਵੀ ਪੱਥਰੀ ਦਾ ਆਪਰੇਸ਼ਨ ਹੋਇਆ। ਇਸ ਕਰਕੇ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੋ। ਅੱਜ ਕੱਲ੍ਹ ਦੇ ਬੱਚੇ ਇਹੋ ਜਿਹੇ, ਇਸ ਕਰਕੇ ਨਾ ਮੇਰਾ ਮਨ ਸੀਗਾ, ਮੈਂ ਕਿਹਾ ਚੱਲ ਪਾਠ ਕਰਾਉਂਦੇ ਹਾਂ ਵੀ ਇਹਨਾਂ ਨੂੰ ਤੰਦਰੁਸਤੀ ਅਰਦਾਸ ਕਰਾ ਦਿੰਦੇ ਹਾਂ, ਚੱਲ ਬਾਹਲਾ ਇਕੱਠ ਨਹੀਂ ਕਰਦੇ ਹੈ ਨਾ। ਬੱਚੇ ਦੇਖੋ ਆਪਦੀਆਂ ਮਰਜ਼ੀਆਂ ਕਰਦੇ, ਜੇ ਕਹਿੰਦੇ ਆਪਾਂ ਤਾਂ ਇਹ ਚੀਜ਼ ਨੂੰ ਬੁਰਾ ਮੰਨਦੇ ਆ। ਚਲੋ ਕੋਈ ਗੱਲ ਨਹੀਂ, ਹਰ ਘਰ ਘਰ ਦੀ ਇਹੀ ਕਹਾਣੀ ਆ, ਕਿਸੇ ਦੇ ਬੱਚੇ ਠੀਕ ਆ, ਸਿਆਣੇ ਆ। ਤੇ ਚਲੋ ਚੁਪਹਿਰਾ ਸਾਹਿਬ ਨਾ ਉੱਥੇ ਦੇਖੋ ਹਾਜ਼ਰੀ ਲੱਗ ਜਾਂਦੀ ਹੈ। ਤੇ ਬਾਕੀ ਉੱਥੇ ਆਏ ਆ ਜੀ, ਬਹੁਤ ਸੰਗਤ ਹੁੰਦੀ ਆ। ਤੇ ਇੰਨੇ ਨਾਲ ਵੀ ਆਪਾਂ ਧਿਆਨ ਨਾਲ ਰੱਬ ਨਾਲ ਪਰਮਾਤਮਾ ਦਾ ਨਾਮ ਲੈ ਲੈਂਦੇ ਹਾਂ, ਆਪਾਂ ਧਿਆਨ ਨਾਲ ਪਾਠ ਕਰਦੇ ਹਾਂ। ਤੇ ਸਾਰੇ ਜਾਇਆ ਕਰੋ ਜਿਹੜੇ ਵੀ ਇੱਧਰ ਜਿੱਥੇ ਵੀ ਬਾਬਾ ਦੀਪ ਸਿੰਘ ਸ਼ਹੀਦ ਜੀ ਦਾ ਤੁਹਾਡੇ ਆਸੇ ਪਾਸੇ ਹੈਗਾ ਸਥਾਨ ਬਾਬਾ ਦੀਪ ਸਿੰਘ ਜੀ, ਤੇ ਉੱਥੇ ਤੁਸੀਂ ਜਾ ਕੇ ਚੁਪਹਿਰਾ ਕੱਟਿਆ ਕਰੋ। ਵੈਸੇ ਤਾਂ ਆਪਾਂ ਘਰੇ ਵੀ ਪਾਠ ਕਰ ਸਕਦੇ ਹਾਂ, ਪਰ ਘਰੇ ਉਹ ਗੱਲ ਨਹੀਂ ਬਣਦੀ, ਕਿਉਂਕਿ ਘਰੇ ਆਪਣੇ ਕੋਈ ਨਾ ਕੋਈ ਆ ਗਿਆ। ਜਿਵੇਂ ਹੁਣ ਮੇਰਾ ਮਨ ਸੀਗਾ, ਮੈਂ ਕਿਹਾ ਚੱਲ ਮੈਂ 5 ਵੱਜ ਗਏ ਸੀ, ਮੈਂ ਰਹਿਰਾਸ ਸਾਹਿਬ ਦਾ ਸ਼ੁਰੂ ਕਰਦੀ ਹਾਂ, ਉਹਦੇ ਕਿਸੇ ਨੇ ਬੈਲ ਮਾਰਤੀ। ਘਰੇ ਐਂ ਕਰਕੇ ਆਪਣੇ ਵੀ ਘਰੇ ਆਪਾਂ ਨਾ ਕੋਈ ਨਾ ਕੋਈ ਆ ਜਾਂਦਾ, ਬੈਲ ਮਾਰਤੀ ਕਿਸੇ ਨੇ, ਉਹੋ ਜਿਹਾ ਆਪਣਾ ਬਣਦਾ ਨਹੀਂ ਮਨ, ਹੈ ਨਾ। ਕਿਸੇ ਨੇ ਆਵਾਜ਼ ਮਾਰਤੀ, ਕੋਈ ਆ ਗਿਆ, ਕੋਈ ਕੁਛ, ਤੇ ਹੋਰ ਨਹੀਂ ਤਾਂ ਬੈਲ ਹੀ ਮਾਰ ਦਿੰਦੇ ਆ। ਚਲ ਵੀ ਆਪਾਂ ਗੇਟ ਬੰਦ ਕਰ ਲਾਂਗੇ, ਪਰ ਬੈਲ ਮਾਰ ਦਿੰਦੇ ਆ। ਫਿਰ ਬੈਲ ਆਈ ਨਹੀਂ, ਬੰਦੇ ਨੇ ਇੱਕ ਮਾਰਤੀ, ਦੋ ਮਾਰਤੀ, ਫਿਰ ਮਾਰੀ ਜਾਂਦੇ ਆ। ਫਿਰ ਐਂ ਹੁੰਦਾ ਕਈ ਵਾਰ ਕੋਈ ਜ਼ਰੂਰੀ ਬੰਦਾ ਨਾ ਹੋਵੇ ਵੀ ਜਾਈਏ ਦੇਖੀਏ, ਕੋਈ ਕੰਮ ਨਾ ਕਿਸੇ ਨੂੰ ਜ਼ਰੂਰੀ ਹੋਵੇ, ਹੈ ਨਾ, ਕੋਈ ਆਪਦਾ ਹੀ ਨਾ ਆ ਗਿਆ ਹੋਵੇ, ਬਸ ਇਹ ਵੀ ਹੁੰਦਾ। ਤੇ ਚਲੋ ਜੀ, ਜਿੱਥੇ ਤੁਹਾਡੇ ਬਾਬਾ ਦੀਪ ਸਿੰਘ ਸ਼ਹੀਦ ਜੀ ਦਾ ਹੈਗਾ ਉੱਥੇ ਜਾਇਆ ਕਰੋ। ਮਾਵਾਂ ਨੂੰ ਕੀ ਹੁੰਦਾ, ਮਾਵਾਂ ਤਾਂ ਜਾਂ ਤਾਂ ਬੱਚਿਆਂ ਦੀ ਜਾਂ ਆਪਦੇ ਘਰ ਵਾਲੇ ਦੀ ਖਾਤਰ ਹੀ ਤੁਰੀਆਂ ਫਿਰਦੀਆਂ, ਆਪਦੀ ਖਾਤਰ ਤਾਂ ਮਾਂ ਕੋਈ ਵੀ ਨਹੀਂ ਦੁਆ ਮੰਗਦੀ ਪਰਮਾਤਮਾ ਤੋਂ, ਠੀਕ ਹੈ। ਪਰ ਇਹ ਕਦਰ ਨਹੀਂ ਪਾਉਂਦੇ ਕੋਈ ਵੀ। ਚਲੋ ਜੀ, ਮਾਵਾਂ ਦਾ ਫਰਜ਼ ਹੈ ਅਤੇ ਫਰਜ਼ ਤਾਂ ਮਾਵਾਂ ਦਾ, ਫਰਜ਼ ਇਹਨਾਂ ਦਾ ਵੀ ਆ, ਬੱਚਿਆਂ ਦਾ ਵੀ ਫਰਜ਼ ਹੈ। ਅਤੇ ਚਲੋ ਮਾਂ ਦੀ ਮਮਤਾ ਮਾਂ ਦੀ ਕੋਈ ਹੁੰਦੀ ਹੈ, ਜੇ ਮਰਜ਼ੀ ਹੋਣ, ਹੈ ਨਾ। ਇਹ ਤਾਂ ਆਨੰਦ ਲੈਂਦੇ ਫਿਰਦੇ ਰਹਿੰਦੇ ਬੱਚੇ ਤਾਂ, ਹੈ ਨਾ। ਮਾਵਾਂ ਦਾ ਕੋਈ ਫਿਕਰ ਨਹੀਂ ਗਾ, ਹੈਂ। ਅਤੇ ਕੋਈ ਮਾਂ ਪਿਓ ਦਾ ਕੋਈ ਫਿਕਰ ਨਹੀਂ ਹੁੰਦਾ। ਜਿਹੜੇ ਸਿਆਣੇ ਬੱਚੇ ਉਹ ਤਾਂ ਮਾਂ ਪਿਓ ਦਾ ਬਹੁਤ ਕਰਦੇ ਆ, ਕੋਈ ਇਹੋ ਜਿਹੀ ਗੱਲ ਵਿੱਚ ਸਿਆਣੇ ਵੀ ਬਹੁਤ ਹੈਗੇ ਆ। ਅਤੇ ਮੇਰੇ ਹਸਬੈਂਡ ਨੇ ਸ਼ੂਗਰ ਜ਼ਿਆਦਾ ਵਧਣ ਲੱਗ ਗਈ ਅਤੇ ਇੱਕ ਦਿਨ ਤਾਂ ਜਮਾਂ ਹੀ ਐਂ ਹੋ ਗਏ ਸੀਗੇ, ਦੂਜਾ ਉਹ ਆਪਣਾ ਚੱਕਰ ਆਉਣ ਲੱਗ ਗਏ ਸੀ ਅਤੇ ਡਿੱਗ ਪਏ ਮੋਟਰਸਾਈਕਲ ਤੋਂ, ਸੱਟ ਵੱਜੀ ਪੈਰ 'ਤੇ, ਉਹ ਪੈਰ ਮਸਾਂ ਠੀਕ ਕੀਤਾ। ਮੈਂ ਕਿਹਾ ਡਾਕਟਰ ਦੇ ਲੈ ਕੇ ਉਹਨਾਂ ਨੇ ਵਧਾ ਦੇਣਾ, ਸ਼ੂਗਰ ਅਟੈਕ ਕਰ ਗਈ ਜੀ, ਆਹ ਕਰ ਗਈ, ਹੈ ਨਾ, ਆਪ ਨੂੰ ਐਂ ਸ਼ੱਕ ਹੋ ਜੂਗਾ। ਫਿਰ ਮੈਂ ਕੱਚਾ ਤੇਲ ਦੇ ਉੱਤੇ ਹਲਦੀ ਭੁੱਕਦੇ ਸੀ, ਉਹਨਾਂ ਵਧੀਆ ਸੈੱਟ ਹੋ ਗਈ ਸੀ। ਅਤੇ ਜਿੰਮੂ ਗਿਆ ਹੋਇਆ ਘੁੰਮਣੀ ਕਰਨ। ਆਪਣੀ ਪਾਰਟੀ ਆ, ਹੈ ਨਾ। ਅੱਛਾ।
ਕਾਂਗਰਸ ਪਾਰਟੀ
ਜਿੰਦਾਬਾਦ।
ਸੁਖਮਿੰਦਰ ਸਿੰਘ ਸਿੱਧੂ ਕਾਂਗਰਸ ਪਾਰਟੀ ਕਾਂਗਰਸ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ।
ਕਾਂਗਰਸ ਪਾਰਟੀ ਜਿੰਦਾਬਾਦ।
ਲਾਓ ਫਿਰ, ਬੰਦ ਹੋ ਗਏ।
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਇਹ ਵੋਟਾਂ ਵਾਲੇ ਸੀ ਜੀ, ਕਾਂਗਰਸ ਪਾਰਟੀ ਵਾਲੇ। ਚਲੋ ਸਾਰਿਆਂ ਨੂੰ ਦੇਖਣਾ ਪੈਂਦਾ, ਹੈ ਨਾ। ਅਤੇ ਕਹਿ ਤਾ ਵੀ ਭਾਈ ਪਾਵਾਂਗੇ, ਪਾਵਾਂਗੇ, ਪਾਵਾਂਗੇ। ਚਲੋ ਦੇਖ ਕੇ ਬੰਦਾ, ਪਰ ਜ਼ਿਆਦਾ ਤਾਂ ਹੁਣ ਝੁਕਾਅ ਏ ਖਡੂਰ ਸਾਹਿਬ ਤੋਂ ਤਾਂ ਅੰਮ੍ਰਿਤਪਾਲ ਵਾਲਾ, ਬਾਕੀ ਜਿਹੜੀਆਂ ਜੋ ਵੀ ਉਸ ਪਾਰਟੀ ਨੇ, ਪਰ ਅੰਮ੍ਰਿਤਪਾਲ ਆਜ਼ਾਦ ਖੜ੍ਹਾ ਹੈ। ਅਤੇ ਬਾਕੀ ਜੋ ਵੀ ਜਿਵੇਂ ਹੁਣ ਆਪਣੇ ਅਕਾਲੀ ਦਲ ਅੰਮ੍ਰਿਤਸਰ ਹੈ, ਜਿਵੇਂ ਸਿੱਖ ਪੰਥ ਦੀ ਉਹ ਆ, ਸਿੱਖ ਪੰਥ ਦੀ ਪਾਰਟੀ ਆ ਉਹ, ਉਹਨਾਂ ਨੂੰ ਦੇਖ ਲਾਂਗੇ, ਉਹਨਾਂ 'ਚ ਲੱਖਾ ਸਿਧਾਣਾ ਖੜ੍ਹਾ ਹੈ। ਅਤੇ ਬਾਕੀ ਚਲੋ ਜੀ ਬੰਦੇ ਦਾ ਮਨ ਹੈ, ਹੈ ਨਾ, ਦੇਖਾਂਗੇ। ਪਰ ਪੈਸੇ ਇਹਨਾਂ ਨੇ ਕੁਛ ਨਹੀਂ ਕੀਤਾ, ਇਹਨਾਂ ਨੇ ਬਹੁਤ ਆਪਦਾ ਹੀ ਬਣਾਇਆ ਸੀ ਕਿਸੇ ਵੀ ਪਾਰਟੀ ਨੇ। ਅਤੇ ਚਲੋ ਤੁਰੇ ਤਾਂ ਹੁਣ ਸਾਰੇ ਹੀ ਫਿਰਦੇ ਆ, ਸਾਰਿਆਂ ਨੂੰ ਦੇਖਣਾ, ਕਿਸੇ ਨੇ ਐਂ ਤਾਂ ਕਹਿਣਾ ਨਹੀਂ ਭਾਈ ਤੁਹਾਨੂੰ ਨਹੀਂ ਅਸੀਂ ਵੋਟ ਪਾਉਂਦੇ। ਵੋਟ ਅਸੀਂ ਸਾਰਿਆਂ ਨੂੰ ਪਾਵਾਂਗੇ ਅਤੇ ਸੌਰੀ, ਵੋਟ ਕਵਾਂਗੇ ਅਸੀਂ ਸਾਰਿਆਂ ਨੂੰ ਵੀ ਭਾਈ ਪਾਵਾਂਗੇ, ਪਰ ਐਂ ਆ ਵੀ ਵੋਟ ਤਾਂ ਇੱਕ ਨੂੰ ਹੀ ਪਾਉਣੀ ਹੈ, ਇੱਕ ਵੋਟ ਆ, ਤਿੰਨ ਵੋਟਾਂ ਸਾਡੀਆਂ, ਬੇਟੇ ਦੀ ਵੀ ਬਣਾਤੀ ਸੀ, ਨੂੰਹ ਦੀ ਬਣਾਈ ਨਹੀਂ ਬਸ, ਅਤੇ ਉਹਦੀ ਗਾਂਹ ਸਰਪੰਚ ਵਾਲੀ 'ਚ ਬਣਾਵਾਂਗੇ।
ਮੀਂਹ ਆ ਗਿਆ ਜੀ, ਮੌਸਮ ਠੰਡਾ ਠਾਰ ਮੀਂਹ। ਦੱਸੋ ਕਿਹੜੇ ਕਿਹੜੇ ਏਰੀਏ 'ਚ ਮੀਂਹ ਆ? ਹਾ ਹਾ, ਕਿੰਨਾ ਸੋਹਣਾ ਮੌਸਮ ਆ। ਹਾ ਹਾ ਹਾ। ਲਓ ਜੀ, ਹਾਂ ਮੀਂਹ ਆ ਗਿਆ, ਬੂਟੇ ਦੇਖਦੇ ਮੀਂਹ 'ਚ ਰੱਖਦੇ ਆ। ਜੀਮੋ, ਜੀਮੋ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਦੱਬ ਕੇ ਲਾਈਕ ਕਰ ਦਿਓ।